ਬੜੇ ਦਾਅਵੇ ਕਰਦੇ ਤੇ ਇਹ ਆਹ ਕਰ ਦਾਂਗੇ, ਉਹ ਕਰ ਦਾਂਗੇ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਰਿਸ਼ਵਤ ਜ਼ੀਰੋ ਹੋ ਗਈ। ਮੇਰਾ ਖਿਆਲ ਕਰੋੜਾਂ ਰੁਪਈਏ ਦੇ ਤਾਂ ਪੋਸਟਰ ਫਲੈਕਸ ਹੀ ਲਾਤੇ ਹੋਣੇ, ਪਰ ਆਹ ਕੀ ਆ ਗਿਆ ਸਾਹਮਣੇ? ਹੁਣ ਭਗਵੰਤ ਮਾਨ ਬਿਆਨ ਦਵੇ, ਕਾਹਤੇ ਨੱਕ ਚੱਪਣੀ 'ਚ ਡੁੱਬ ਕੇ ਬੈਠਾ? ਆਈਜੀ ਹਰਚਰਨ ਸਿੰਘ ਭੁੱਲਰ 5 ਲੱਖ ਦੀ ਰਿਸ਼ਵਤ ਨਾਲ ਸੀਬੀਆਈ ਨੇ ਫੜ ਲਿਆ। ਕਦੇ ਪੰਜਾਬ ਸਰਕਾਰ ਦੇ ਅਧੀਨ ਵਿਜੀਲੈਂਸ ਨੇ ਕਾਰਵਾਈ ਕੀਤੀ ਆ? ਕਦੇ ਨਹੀਂ ਤੀ ਕਰ ਸਕਦੀ, ਕਿਉਂਕਿ ਗੱਲਾਂ ਹੀ ਨੇ ਬਾਈ ਪਟਵਾਰੀਆਂ ਬਾਰੇ, ਮਾਲ ਮਹਿਕਮੇ ਬਾਰੇ, ਤਹਿਸੀਲਦਾਰਾਂ ਬਾਰੇ ਭਗਵੰਤ ਮਾਨ ਨੇ ਸ਼ਰੇਆਮ ਬੜੇ ਬੜੇ ਬਿਆਨ ਦਏ ਵੇ ਨੇ, ਪਰ ਉਹ ਬਿਆਨ ਹੀ ਨੇ। ਆ ਤੁਸੀਂ ਦੇਖਣ ਵਾਲੇ ਜਾਣਦੇ ਹੋ ਕਿਵੇਂ ਤੁਹਾਡੇ ਕੱਪੜੇ ਪਾੜੇ ਜਾ ਰਹੇ ਨੇ। ਅੱਜ ਉਹੀ ਛੋਟੇ ਅਫਸਰ ਤੋਂ ਲੈ ਕੇ ਤਹਿਸੀਲਦਾਰ ਕਿਵੇਂ ਲੋਕਾਂ ਦਾ ਖੂਨ ਨਿਚੋੜ ਨਿਚੋੜ ਪੈਸੇ ਲੈਂਦੇ ਨੇ। ਕਮੈਂਟ ਕਰਕੇ ਦੱਸ ਦਿਓ ਵੀ ਕੀ ਕੀ ਤੁਹਾਡੇ ਨਾਲ ਧੱਕੇ ਹੋ ਰਹੇ ਨੇ, ਕਿਵੇਂ ਭ੍ਰਿਸ਼ਟਾਚਾਰ ਚੱਲ ਰਿਹਾ, ਜਾਇਜ਼ ਕੰਮਾਂ ਵਾਸਤੇ ਪੈਸੇ ਲਏ ਨੇ। ਹੁਣ ਭੇਡੋ ਤੁਸੀਂ ਦੱਸੋਗੀਆਂ ਜਾਂ ਤੁਹਾਡਾ ਆਕਾ ਭਗਵੰਤ ਮਾਨ ਦੱਸੂਗਾ ਵੀ ਆਹ ਪੰਜਾਬ 'ਚ ਘਾਣ ਕੀ ਹੋ ਰਿਹਾ? ਹੁਣ ਤੁਸੀਂ ਚੁੱਪ ਕਰਕੇ ਬੈਠੇ ਹੋ, ਹੁਣ ਕਾਹਤੇ ਨਹੀਂ ਢਿੰਗਾਂ ਮਾਰਦੇ? ਪੰਜਾਬ 'ਚ ਸਾਰਾ ਕੁਝ ਉਵੇਂ ਹੋ ਰਿਹਾ। ਗੱਲ ਕੀ ਆ, ਲੋਕਾਂ ਦੇ ਪੈਸੇ ਨਾਲ ਤੁਸੀਂ ਪ੍ਰਚਾਰ ਹਲੇ ਬੜਾ ਕਰ ਰਹੇ ਹੋ। ਵੋਟਾਂ ਵਾਸਤੇ 27 'ਚ ਨਿਕਲਿਓ ਤਾਂ ਸਹੀ, ਲੋਕਾਂ ਦੇ ਹਾਹਾਕਾਰ ਮੂਹਰੇ ਤੁਹਾਡੇ ਸਪੀਕਰਾਂ ਦੀ ਆਵਾਜ਼ ਮੱਠੀ ਪੈ ਜਾਣੀ ਆ, ਭੱਜਣ ਨੂੰ ਤੁਹਾਨੂੰ ਥਾਂ ਨਹੀਂ ਲੱਭਣੀ। ਲੱਖ ਲਾਹਨਤ ਆ ਉਹ ਭੇਡੂਓ ਤੁਹਾਡੇ ਤੇ, ਜੇ ਅੱਜ ਵੀ ਨਾ ਬੋਲੇ।